ਇੱਕ ਪਾਸੇ ਆਪਣੇ ਬੰਦੇ ਖੜਾ ਲਿਆ, ਸੱਜੇ ਖੱਬੇ ਬੰਦੇ, ਇੱਕ ਪਾਸੇ ਸ਼ਿਕਾਰੀ ਕੁੱਤੇ ਲਾ ਕੇ। ਸਾਧ ਸੰਗਤ, ਇੱਕ ਪਾਸੇ ਕਹਿੰਦੇ ਝਾੜੀਆਂ ਨੂੰ ਨਾ ਅੱਗ ਲਗਾ ਦਿੱਤੀ ਵੀ ਹਿਰਨ ਬਚ ਕੇ ਜਾ ਨਾ ਸਕੇ। ਤੇ ਸਾਹਮਣੇ ਕਹਿੰਦੇ ਬੰਦੂਕ ਤਾਣ ਕੇ ਨਾ ਹਿਰਨ ਦੇ ਸਾਹਮਣੇ ਖੜਾ ਹੋ ਗਿਆ, ਬੰਦੂਕ ਤਾਣ ਕੇ। ਤੇ ਦੇਖਦਾ ਵੀ ਮੇਰੇ ਚਾਰੇ ਪਾਸੇ ਨਾ ਮੌਤ ਹੈ, ਮੌਤ ਹੈ, ਮੈਂ ਭੱਜਾਂ ਕਿਹੜੇ ਪਾਸੇ? ਇੱਕ ਪਾਸੇ ਕੁੱਤੇ ਖੜੇ, ਇੱਕ ਪਾਸੇ ਕਹਿੰਦੇ ਅੱਗ ਲਗਾਈ ਹੋਈ ਝਾੜੀਆਂ ਨੂੰ, ਸਾਹਮਣੇ ਸ਼ਿਕਾਰੀ ਕਹਿੰਦੇ ਬੰਦੂਕ ਤਾਣ ਕੇ ਬੈਠਾ। ਹਿਰਨ ਦੇਖਦਾ ਮੈਂ ਨਹੀਂ ਬਚ ਸਕਦਾ, ਮੈਂ ਨਹੀਂ ਬਚ ਸਕਦਾ। ਹਿਰਨ ਨੇ ਆਪਣੀ ਹਾਰ ਮੰਨ ਲਈ ਕਿ ਮੇਰੀ ਮੌਤ ਪੱਕੀ ਹੈ। ਹਿਰਨ ਨੇ ਆਪਣੀ ਹਾਰ ਮੰਨ ਲਈ ਵੀ ਮੇਰੀ ਮੌਤ ਪੱਕੀ ਹੈ, ਮੇਰੀ ਮੌਤ ਹੋਣੀ ਹੋਣੀ ਹੈ। ਸਾਧ ਸੰਗਤ, ਕਹਿੰਦੇ ਜੇ ਉਸ ਮਾਲਕ ਦਾ ਹੁਕਮ ਹੋਵੇ, ਕੋਈ ਐਸੀ ਤਾਕਤ ਨਹੀਂ ਕਿ ਕੋਈ ਕਿਸੇ ਨੂੰ ਮਾਰ ਦੇ, ਐਸੀ ਕੋਈ ਤਾਕਤ। ਕਹਿੰਦੇ ਰੱਬ ਦੀ ਐਸੀ ਕਰਨੀ ਹੋਈ, ਰੱਬ ਦੀ ਐਸੀ ਕਰਨੀ ਹੋਈ, ਝਾੜੀਆਂ ਦੇ ਵਿੱਚੋਂ ਕਹਿੰਦੇ ਸੱਪ ਨਿਕਲਿਆ, ਸ਼ਿਕਾਰੀ ਦੇ ਗਲੇ ਤੇ, ਕਹਿੰਦਾ ਗਲੇ ਦੇ ਵਿੱਚ ਪਾ ਕੇ ਕਹਿੰਦੇ ਉਹਦੇ ਮੱਥੇ ਤੇ ਡੰਗ ਮਾਰਿਆ, ਸ਼ਿਕਾਰੀ ਉੱਥੇ ਹੀ ਮਰ ਗਿਆ। ਕਹਿੰਦੇ ਜਦੋਂ ਸੱਪ ਲੜਿਆ ਉਹਦੇ, ਕਹਿੰਦੇ ਰੱਬ ਦੀ ਐਸੀ ਕਰਨੀ ਹੋਈ, ਬੰਦੂਕ ਚੱਲੀ, ਸ਼ਿਕਾਰੀ ਦੇ ਦੋਵੇਂ ਕੁੱਤੇ ਮਰ ਗਏ, ਬੰਦੇ ਮਰ ਗਏ। ਫਿਰ ਕੀ ਹੋਇਆ? ਕਹਿੰਦੇ ਉਸ ਪਰਮਾਤਮਾ ਨੇ, ਪਰਮੇਸ਼ਰ ਨੇ ਕੁਦਰਤ ਦੇ ਰੰਗ ਦੇਖੋ, ਹਵਾ ਚੱਲੀ, ਇੱਕ ਪਾਸੇ ਜਿਹੜਾ ਕਹਿੰਦੇ ਜਾਲ ਤਾਨਿਆ ਸੀ, ਉਹ ਉੱਡ ਕੇ ਕਹਿੰਦੇ ਅੱਗ ਦੇ ਵਿੱਚ ਉਹ ਸਵਾਹ ਹੋ ਗਿਆ। ਤੇ ਕਹਿੰਦੇ ਥੋੜਾ ਥੋੜਾ ਮੀਂਹ ਪੈਣ ਲੱਗ ਗਿਆ, ਕਣੀਆਂ ਪਈਆਂ, ਮੀਂਹ ਪਿਆ ਤੇ ਕਹਿੰਦੇ ਅੱਗ ਵੀ ਬੁਝ ਗਈ, ਹਿਰਨ ਬਚ ਗਿਆ, ਹਿਰਨ ਬਚ ਗਿਆ।
ਤੋ ਕਹਿਣ ਤੋਂ ਭਾਵ ਕਿ ਦੁਨੀਆ ਦੀ ਕੋਈ ਐਸੀ ਤਾਕਤ ਨਹੀਂ, ਜੇ ਰੱਬ ਚਾਹਵੇ, ਜੇ ਉਹਦੀ ਉਮਰ ਲਿਖੀ ਹੈ ਤੇ ਕੋਈ ਐਸੀ ਤਾਕਤ ਨਹੀਂ ਉਹਨੂੰ ਮਾਰ ਸਕਦੀ। ਦੁਨੀਆ ਦੀ ਕੋਈ ਐਸੀ ਤਾਕਤ ਨਹੀਂ ਕੋਈ, ਜੇ ਉਹਦੀ ਉਮਰ ਘਟੀ ਹੈ, ਕੋਈ ਉਹਨੂੰ ਬਚਾ ਸਕੇ, ਚਾਹੇ ਜਿੰਨਾ ਮਰਜ਼ੀ ਵੱਡਾ ਡਾਕਟਰ ਹੋਵੇ, ਕੋਈ ਐਸੀ ਤਾਕਤ ਨਹੀਂ। ਇਹ ਮਾਲਕ ਦੇ ਹੁਕਮ ਨੇ, ਜਿਉਂ ਜਿਉਂ ਤੇਰਾ ਹੁਕਮ ਤਿਵੈ ਤਿਉ ਉਹਦੇ ਹੀ ਹੋਣਾ। ਉਸ ਮਾਲਕ ਦੀ ਕਿਰਪਾ ਹੈ, ਅਸੀਂ ਸੰਗਤ ਕਰ ਰਹੇ ਹਾਂ, ਉਹਦੇ ਚਰਨਾਂ ਵਿੱਚ ਬੈਠੇ ਹਾਂ। ਇੱਕ ਬੇਨਤੀ ਜ਼ਰੂਰ ਕਰਾਂ ਸਾਧ ਸੰਗਤ।